ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਕਈ ਵਾਰ ਬੰਦਾ ਅੱਧੀ ਅਧੂਰੀ ਗੱਲ ਸੁਣ ਕੇ ਗਲਤ ਮਤਲਬ ਕੱਢ ਲੈਂਦਾ ਹੈ। ਤਾਂ ਜੇਕਰ ਆਪਾਂ ਕਿਸੇ ਵੀ ਜਾਣਕਾਰੀ, ਕਿਸੇ ਵੀ ਗੱਲ ਦਾ ਪੂਰਾ ਲਾਭ ਲੈਣਾ ਹੋਵੇ ਨਾ, ਉਹਨੂੰ ਪੂਰਾ ਜ਼ਰੂਰ ਸੁਣਨਾ ਚਾਹੀਦਾ ਹੈ। ਤਾਂ ਇਸ ਕਰਕੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਦੋਂ ਵੀ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਹੈ, ਕੋਈ ਰੋਗ, ਕੋਈ ਚਿੰਤਾ ਆਉਂਦੀ ਆ, ਜਾਂ ਫਿਰ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਘਾਟ ਲੱਗਦੀ ਆ, ਤਾਂ ਫਿਰ ਹਰ ਮਨੁੱਖ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਏ ਕਿ ਮੈਂ ਆਪਣੀ ਜ਼ਿੰਦਗੀ ਦੇ ਇਸ ਦੁੱਖ ਨੂੰ ਦੂਰ ਕਰਾਂ, ਜੋ ਵੀ ਮੇਰੀ ਜ਼ਿੰਦਗੀ ਦੀ ਘਾਟ ਆ ਇਹ ਪੂਰੀ ਹੋ ਜਾਵੇ। ਹਰ ਬੰਦਾ ਆਪਣੇ ਵੱਲੋਂ ਪੂਰੀ ਵਾਹ ਲਾਉਂਦਾ ਏ, ਪੂਰੀ ਕੋਸ਼ਿਸ਼ ਕਰਦਾ ਏ, ਆਪਣੇ ਭੈਣ ਭਰਾ, ਦੋਸਤਾਂ, ਮਿੱਤਰਾਂ ਦੇ ਨਾਲ ਆਪਣੇ ਦੁੱਖ ਨੂੰ ਸਾਂਝਾ ਕਰਦਾ ਏ। ਉਹ ਦੁੱਖ ਸਾਂਝਾ ਕਰਨ ਦੇ ਪਿੱਛੇ ਮਕਸਦ ਇਹ ਹੁੰਦਾ ਏ ਕਿ ਮੈਨੂੰ ਕਿਤੋਂ ਚੰਗੀ ਸਲਾਹ ਮਿਲ ਜਾਵੇ, ਮੈਨੂੰ ਕੋਈ ਐਸੀ ਸਲਾਹ ਮਿਲ ਜਾਵੇ, ਐਸੀ ਜੁਗਤ ਮਿਲ ਜਾਵੇ ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣ, ਮੇਰੀਆਂ ਚਿੰਤਾਵਾਂ ਪਰੇਸ਼ਾਨੀਆਂ ਘਟ ਜਾਣ, ਮੇਰੀ ਜ਼ਿੰਦਗੀ ਦੇ ਵਿੱਚ ਜਿਸ ਚੀਜ਼ ਦੀ ਘਾਟ ਆ ਉਹ ਪੂਰੀ ਹੋ ਜਾਵੇ। ਤਾਂ ਜਦੋਂ ਆਪਾਂ ਇਸ ਦੁਨੀਆ ਦੇ ਲੋਕਾਂ ਤੋਂ ਸਲਾਹ ਲੈਂਦੇ ਹਾਂ, ਭਾਵੇਂ ਉਹ ਸਾਡਾ ਕੋਈ ਦੋਸਤ ਮਿੱਤਰ ਆ, ਭੈਣ ਭਰਾ ਏ, ਕੋਈ ਆਂਢੀ ਗੁਆਂਢੀ ਆ, ਤਾਂ ਹਰ ਬੰਦੇ ਦੀ ਸੋਚ ਵੱਖ-ਵੱਖ ਆ, ਹਰ ਬੰਦੇ ਦਾ ਗਿਆਨ ਵੱਖ-ਵੱਖ ਆ। ਜਿਸ ਵੀ ਬੰਦੇ ਕੋਲ ਆਪਾਂ ਸਲਾਹ ਲੈਣ ਜਾਵਾਂਗੇ, ਉਹਨੇ ਆਪਣੇ ਹਿਸਾਬ ਦੇ ਨਾਲ ਸਾਨੂੰ ਸਲਾਹ ਦੇਣੀ ਆ। ਉਹ ਜੋ ਖੁਦ ਕੰਮ ਕਰਦਾ ਏ, ਉਹੀ ਕੰਮ ਉਹਨੇ ਸਾਨੂੰ ਕਰਨ ਨੂੰ ਕਹਿਣਾ ਏ। ਤਾਂ ਕਈ ਵਾਰ ਨਤੀਜਾ ਕੀ ਨਿਕਲਦਾ ਏ, ਜਦੋਂ ਅਸੀਂ ਬਹੁਤੇ ਲੋਕਾਂ ਦੀਆਂ ਸਲਾਹਾਂ ਲੈਂਦੇ ਆ ਨਾ, ਅਸੀਂ ਜ਼ਿਆਦਾ ਦੁਖੀ ਹੋ ਜਾਂਦੇ ਆ, ਸਾਡੀ ਪਰੇਸ਼ਾਨੀ ਜ਼ਿਆਦਾ ਵੱਧ ਜਾਂਦੀ ਆ, ਕਿਉਂਕਿ ਸਮਝ ਹੀ ਨਹੀਂ ਲੱਗਦੀ ਵੀ ਹੁਣ ਕੀ ਕਰਾਂ ਤੇ ਕੀ ਨਾ ਕਰਾਂ, ਕਿਹਦੀ ਗੱਲ ਮੰਨਾਂ ਤੇ ਕਿਹਦੀ ਗੱਲ ਨਾ ਮੰਨਾਂ। ਕੋਈ ਕਹਿੰਦਾ ਵੀ ਨਹੀਂ ਤੂੰ ਆਹ ਕੰਮ ਕਰ, ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਦੂਜਾ ਕਹਿੰਦਾ ਨਹੀਂ ਨਹੀਂ ਆਹ ਨਾ ਕਰ, ਤੂੰ ਆਹ ਕੰਮ ਕਰਕੇ ਦੇਖ, ਤੂੰ ਸੁਖੀ ਹੋ ਜਾਵੇਂਗਾ। ਤਾਂ ਦੁਖੀ ਬੰਦਾ ਹੋਰ ਦੁਖੀ ਹੋ ਜਾਂਦਾ ਵੀ ਹੁਣ ਮੈਂ ਕੀ ਕਰਾਂ। ਅਤੇ ਕਈ ਵਾਰ ਕਿਸੇ ਮਾੜੀ ਮੱਤ ਵਾਲੇ ਇਨਸਾਨ ਦੀ ਮਾੜੀ ਸਲਾਹ ਮੰਨ ਕੇ ਆਪਣਾ ਹੋਰ ਜ਼ਿਆਦਾ ਨੁਕਸਾਨ ਕਰਵਾ ਬੈਠਦਾ ਹੈ।
ਆਪਣੀਆਂ ਚਿੰਤਾਵਾਂ ਪਰੇਸ਼ਾਨੀਆਂ ਘਟਾਉਣ ਦੀ ਜਗ੍ਹਾ ਤੇ ਹੋਰ ਵਧਾ ਬੈਠਦਾ ਹੈ, ਆਪਣੇ ਪੈਸੇ ਦੀ, ਆਪਣੇ ਸਮੇਂ ਦੀ ਬਰਬਾਦੀ ਕਰ ਬੈਠਦਾ ਹੈ, ਫਿਰ ਉਹ ਹੋਰ ਦੁਖੀ ਹੋ ਜਾਂਦਾ। ਹੁਣ ਇੱਥੇ ਸਵਾਲ ਇਹ ਉੱਠਦਾ ਵੀ ਬੰਦਾ ਸਲਾਹ ਲਵੇ ਕਿਹਦੀ, ਕਿਉਂਕਿ ਦੁਖੀ ਬੰਦੇ ਨੂੰ ਕਿਸੇ ਨਾ ਕਿਸੇ ਦਾ ਸਹਾਰਾ ਤਾਂ ਚਾਹੀਦਾ ਹੀ ਆ, ਕਿਸੇ ਨਾ ਕਿਸੇ ਦੀ ਸਲਾਹ ਤਾਂ ਚਾਹੀਦੀ ਆ, ਫਿਰ ਹੁਣ ਕਿਹਦੇ ਤੇ ਵਿਸ਼ਵਾਸ ਕਰੇ? ਤਾਂ ਇੱਥੇ ਸਾਨੂੰ ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਬੰਦਿਆ, ਜੇਕਰ ਗੁਰੂ ਘਰੇ ਜਾਂਦਾ ਏ, ਗੁਰਬਾਣੀ ਦਾ ਪਾਠ ਕਰਦਾ ਏ, ਤਾਂ ਤੈਨੂੰ ਹੋਰ ਕਿਤੋਂ ਵੀ ਕੋਈ ਸਲਾਹ ਲੈਣ ਦੀ ਲੋੜ ਨਹੀਂ, ਕਿਉਂਕਿ ਤੈਨੂੰ ਤਾਂ ਤੇਰੇ guru ਨੇ ਸਾਰੀ ਗੱਲ ਸਾਫ਼ ਸਪਸ਼ਟ ਸਮਝਾਈ ਆ। ਤੈਨੂੰ ਹੋਰ ਕਿਤੋਂ ਕੁਝ ਲੈਣ ਦੀ ਕੀ ਲੋੜ ਆ, ਤੈਨੂੰ ਸਭ ਕੁਝ ਤੇਰੇ guru ਕੋਲੋਂ ਮਿਲ ਜਾਣਾ ਹੈ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਵੇਰੇ ਸਵੇਰ ਆਪਾਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਤਾਂ ਵਿੱਚ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਨੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹ ਸੋ ਪਾਵੇ। ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰ ਉਹ ਦਿੰਦੇ ਕਿਹਨੂੰ ਆ? ਜਿਹਨੂੰ ਉਹ ਚਾਹੁਣ। ਅਤੇ ਉਹ ਚਾਹੁੰਦੇ ਕਦੋਂ ਆ? ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਮੇਰਾ ਇਹ ਪਿਆਰਾ ਇਹ ਦਾਤ ਇਹ ਚੀਜ਼ ਲੈਣ ਦੇ ਕਾਬਿਲ ਆ, ਉਹਨਾਂ ਦੇ ਉੱਤੇ ਮਿਹਰ ਕਰਦੇ ਨੇ, ਕਿਰਪਾ ਕਰਦੇ ਨੇ, ਉਹਦੀ ਝੋਲੀ ਦੇ ਵਿੱਚ ਉਹ ਹਰ ਦਾਤ ਪਾ ਦਿੰਦੇ ਨੇ ਜਿਹੜੀ ਉਹ ਮੰਗ ਰਿਹਾ ਹੋਵੇ, ਜੇ ਅੱਗੋਂ ਸੰਭਾਲਣ ਦੇ ਲਾਇਕ ਹੋਵੇ, ਕਿਉਂਕਿ ਮੰਗਤੇ ਦੇ ਭਾਂਡੇ ਦੇ ਅਨੁਸਾਰ ਹੀ ਖੈਰ ਪਾਈ ਜਾਂਦੀ ਹੈ ਨਾ। ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਸਾਨੂੰ ਮੰਗਣਾ ਨਹੀਂ ਆਉਂਦਾ, ਜਾਂ ਸਾਡੇ ਮੰਗਣ ਵਿੱਚ ਦੇਰੀ ਆ, ਸਤਿਗੁਰ ਸੱਚੇ ਪਾਤਸ਼ਾਹ ਨੇ ਦੇਣ ਵਿੱਚ ਦੇਰੀ ਨਹੀਂ ਕਰਨੀ। ਤਾਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੋਈ ਦੁੱਖ ਦੀ ਘੜੀ ਆ ਜਾਵੇ, ਕੋਈ ਦੁੱਖ, ਰੋਗ, ਚਿੰਤਾ, ਪਰੇਸ਼ਾਨੀ ਘੇਰ ਲਵੇ, ਤਾਂ ਸਭ ਤੋਂ ਪਹਿਲੀ ਅਰਦਾਸ ਸਾਡੇ guru ਅੱਗੇ ਹੋਵੇ। ਆਪਣੇ guru ਤੋਂ ਹੱਲ ਮੰਗਣਾ ਹੈ। ਗੁਰੂ ਸਾਹਿਬ ਜੀ ਨੇ ਸਾਡੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ, ਦੁੱਖਾਂ ਦੇ ਹੱਲ ਗੁਰਬਾਣੀ ਦੇ ਰਾਹੀਂ ਦੱਸੇ ਨੇ। ਸਤਿਗੁਰ ਸੱਚੇ ਪਾਤਸ਼ਾਹ ਆਪ ਕਹਿ ਰਹੇ ਨੇ ਕਿ ਦੁੱਖ, ਰੋਗ, ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਹਰ ਗੱਲ ਦਾ ਹੱਲ ਗੁਰਬਾਣੀ ਦੇ ਵਿੱਚ ਆ, ਬਸ ਅਸੀਂ ਆਪਣੇ guru ਵੱਲ ਮੁੱਖ ਤਾਂ ਕਰੀਏ, ਅਸੀਂ ਆਪਣੇ guru ਦੀ ਗੱਲ ਨੂੰ ਧਿਆਨ ਦੇ ਨਾਲ ਸੁਣੀਏ, ਸਮਝੀਏ, ਤਾਂ ਹੀ ਤਾਂ ਪਤਾ ਲੱਗੇਗਾ ਨਾ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ, ਕੀ ਕੰਮ ਕਰਨ ਨੂੰ ਕਹਿ ਰਹੇ ਨੇ। ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ guru ਵੱਲ ਪਿੱਠ ਕਰਕੇ ਹੋਰਾਂ ਪਾਸਿਓਂ ਸੁਖੀ ਹੋਣਾ। ਜੋ ਮਨੁੱਖ guru ਵੱਲ ਪਿੱਠ ਕਰਕੇ ਹੋਰ ਪਾਸੇ ਤੋਂ ਸੁਖੀ ਹੋਣਾ ਚਾਹੁੰਦੇ ਨੇ ਨਾ, ਮਹਾਂਪੁਰਖ ਜੀ ਕਹਿੰਦੇ ਵੀ ਜਿਹਨੇ ਗੁਰੂ ਨਾਨਕ ਪਾਤਸ਼ਾਹ ਵੱਲ ਪਿੱਠ ਕਰ ਲਈ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਉਹ ਧੱਕੇ ਧੋੜਿਆਂ ਜੋਗੇ ਰਹਿ ਜਾਂਦੇ ਨੇ, ਉਹ ਠੋਕਰਾਂ ਜੋਗੇ ਰਹਿ ਜਾਂਦੇ ਨੇ। ਤਾਂ ਆਪਣੇ guru ਦਾ ਦਰ ਨਹੀਂ ਛੱਡਣਾ। ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਆ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ guru ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਨੇ। ਜੇ ਕੋਈ ਚੀਜ਼ ਚਾਹੀਦੀ ਆ, ਉਹ ਵੀ ਆਪਣੇ guru ਤੋਂ ਮੰਗਣੀ ਹੈ। ਜੇਕਰ ਕੋਈ ਦੁੱਖ ਆ, ਕੋਈ ਰੋਗ ਆ, ਕੋਈ ਚਿੰਤਾ ਏ, ਉਹ ਵੀ ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਆ, guru ਤੋਂ ਹੱਲ ਮੰਗਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਆਪਣੇ guru ਦੇ ਅੱਗੇ ਅਰਦਾਸ ਬੇਨਤੀ ਕਰਨੀ। ਉਸ ਤੋਂ ਬਾਅਦ ਹੁਕਮਨਾਮਾ ਸਾਹਿਬ ਸੁਣਿਓ।
ਤਾਂ ਗੁਰੂ ਸਾਹਿਬ ਜੀ ਇੱਕ ਇੱਕ ਗੱਲ ਦਾ ਜਵਾਬ ਸਾਨੂੰ ਹੁਕਮਨਾਮਾ ਸਾਹਿਬ ਦੇ ਵਿੱਚ ਦਿੰਦੇ ਨੇ। ਜੋ ਵੀ ਸਾਡੇ ਮਨ ਦੀ ਚਿੰਤਾ ਹੈ, ਜੋ ਵੀ ਸਾਡੇ ਮਨ ਦੇ ਸਵਾਲ ਨੇ ਨਾ, ਉਹ ਸਾਰਿਆਂ ਦੇ ਜਵਾਬ ਸਾਨੂੰ ਹੁਕਮਨਾਮਾ ਸਾਹਿਬ ਚੋਂ ਮਿਲ ਜਾਂਦੇ ਨੇ। ਗੁਰੂ ਸਾਹਿਬ ਜੀ ਸਾਨੂੰ ਸਹੀ ਰਸਤਾ ਦਿਖਾ ਦਿੰਦੇ ਨੇ। ਇਸੇ ਕਰਕੇ ਗੁਰਸਿੱਖ ਨੂੰ ਕਿਹਾ ਜਾਂਦਾ ਕਿ ਭਾਈ ਹਰ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਆਪਣੇ guru ਤੋਂ ਆਗਿਆ ਲੈਣੀ ਬਹੁਤ ਜ਼ਰੂਰੀ ਆ। ਗੁਰਬਾਣੀ ਦਾ ਪਾਠ ਕਰਕੇ, ਅਰਦਾਸ ਬੇਨਤੀ ਕਰਕੇ, ਹੁਕਮਨਾਮਾ ਸਾਹਿਬ ਲੈ ਕੇ ਫਿਰ ਹੀ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਆ। ਜ਼ਿੰਦਗੀ ਦਾ ਕੋਈ ਅਹਿਮ ਫੈਸਲਾ ਕਰਨਾ ਹੋਵੇ, ਪਹਿਲਾਂ ਆਪਣੇ guru ਅੱਗੇ ਅਰਦਾਸ ਬੇਨਤੀ ਕਰਕੇ ਹੁਕਮਨਾਮਾ ਸਾਹਿਬ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਸਾਨੂੰ ਸਹੀ ਰਾਹ ਦਿਖਾਉਣਗੇ। ਹੁਣ ਇੱਥੇ ਇਸ ਗੱਲ ਨੂੰ ਵੀ ਬੜੇ ਧਿਆਨ ਦੇ ਨਾਲ ਸਮਝਣਾ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਰਾਹ ਦਿਖਾਉਣਾ ਏ, ਉਹ ਰਾਹ ਦੇ ਉੱਤੇ ਚੱਲਣਾ ਆਪਾਂ ਏ। ਇਹ ਨਹੀਂ ਆ ਵੀ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਵੀ ਕੀਤਾ ਹੈ, guru ਦਾ ਧਿਆਨ ਵੀ ਧਰਿਆ, ਭਾਵ ਕਿ ਨਾਮ ਜਪਿਆ, ਇਹ ਸਿਮਰਨ ਕੀਤਾ, ਅਤੇ ਹੁਣ ਆਪਾਂ ਸੋਚੀਏ ਵੀ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ, ਗੁਰੂ ਸਾਹਿਬ ਜੀ ਆਪੇ ਹੀ ਸਾਰੇ ਕੰਮ ਕਰਨਗੇ। ਨਾ ਜੀ ਨਾ, ਗੁਰੂ ਸਾਹਿਬ ਜੀ ਨੇ ਸਾਨੂੰ ਰਾਹ ਦਿਖਾਉਣਾ ਏ, ਉਹ ਰਾਹ ਦੇ ਉੱਤੇ ਚੱਲਣਾ ਆਪਾਂ ਏ। ਗੁਰੂ ਸਾਹਿਬ ਜੀ ਨੇ ਸਾਨੂੰ ਆਪਣਾ ਗਿਆਨ ਦੇ ਦਿੱਤਾ, ਹੁਣ ਉਹ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਰਤਣਾ ਆਪਾਂ ਖੁਦ ਆ। ਮਿਹਨਤ ਪਹਿਲਾਂ ਕਰਨੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚੋਂ ਪਹਿਲਾ ਉਪਦੇਸ਼ ਵੀ ਆ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰਨੀ ਆ, ਕਿਤੇ ਇਹ ਨਾ ਸੋਚ ਲੈਣਾ ਵੀ ਹੱਥ ਦੇ ਉੱਤੇ ਹੱਥ ਧਰ ਕੇ ਬੈਠੇ ਰਵਾਂਗੇ ਤਾਂ ਸਾਰਾ ਕੁਝ ਮਿਲ ਜਾਵੇਗਾ। ਨਾਮ ਜਪਣਾ ਹੈ ਆਪਣੇ ਮਨ ਦੀ ਸ਼ਾਂਤੀ, ਆਪਣੇ ਮਨ ਦੇ ਸਕੂਨ ਦੇ ਲਈ, ਆਪਣੇ ਮਨ ਦਾ ਕਾਹਲਾਪਣ ਦੂਰ ਕਰਨ ਦੇ ਲਈ, ਕਿਉਂਕਿ ਜਿੰਨੀ ਦੇਰ ਤੱਕ ਇਹ ਮਨ ਕਾਹਲਾ ਪਿਆ ਰਹਿੰਦਾ ਹੈ, ਮਨ ਦੇ ਵਿਸ਼ੇ ਵਿਕਾਰ ਦੂਰ ਨਹੀਂ ਹੁੰਦੇ, ਓਨੀ ਦੇਰ ਤੱਕ ਇਹਦੇ ਵਿੱਚ guru ਦਾ ਗਿਆਨ ਨਹੀਂ ਟਿਕ ਸਕਦਾ, ਓਨੀ ਦੇਰ ਤੱਕ ਇਹ ਮਨ ਨੇ ਸਹੀ ਫੈਸਲਾ ਨਹੀਂ ਕਰਨਾ। ਪਰ ਜਦੋਂ ਹੀ ਅਸੀਂ guru ਦਾ ਧਿਆਨ ਧਰ ਕੇ ਬੈਠਦੇ ਹਾਂ, guru ਦਾ ਨਾਮ ਜਪਦੇ ਹਾਂ, ਤਾਂ ਇਹ ਮਨ ਸ਼ਾਂਤੀ ਸਕੂਨ ਦੇ ਨਾਲ ਭਰਦਾ ਹੈ। ਫਿਰ ਉਸ ਤੋਂ ਬਾਅਦ ਸ਼ਾਂਤ ਮਨ ਦੇ ਨਾਲ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਾਂਗੇ, ਤਾਂ ਗੁਰਬਾਣੀ ਦਾ ਪਾਠ ਕਰਕੇ ਜੋ ਗੁਰੂ ਸਾਹਿਬ ਜੀ ਸਾਨੂੰ ਗੱਲਾਂ ਸਮਝਾ ਰਹੇ ਨੇ, ਜੋ ਵੀ ਆਪਣਾ ਉਪਦੇਸ਼ ਦੇ ਰਹੇ ਨੇ ਨਾ, ਉਹ ਸਾਨੂੰ ਸਹੀ ਸਮਝ ਆਵੇਗਾ। ਫਿਰ ਸ਼ਾਂਤ ਮਨ ਦੇ ਵਿੱਚ ਉਹ guru ਦਾ ਗਿਆਨ ਟਿਕੇਗਾ, ਫਿਰ ਸਾਡਾ ਮਨ guru ਦੇ ਗਿਆਨ ਦੇ ਹਿਸਾਬ ਦੇ ਨਾਲ ਕੰਮ ਕਰੇਗਾ। ਤਾਂ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸਮਝਣਾ ਹੈ ਵੀ guru ਦਾ ਗਿਆਨ ਧਿਆਨ ਦੋਵੇਂ ਹੀ ਜ਼ਰੂਰੀ ਨੇ, ਪਰ guru ਦਾ ਗਿਆਨ ਧਿਆਨ ਧਰ ਕੇ ਕਿਸਮਤ ਦੇ ਸਹਾਰੇ ਬੈਠੇ ਨਹੀਂ ਰਹਿਣਾ, ਮਿਹਨਤ ਕਰਨੀ ਆ। ਮਿਹਨਤੀ ਲੋਕਾਂ ਦਾ ਸਾਥ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਦਿੰਦੇ ਨੇ। ਜਦੋਂ ਹੀ ਅਸੀਂ ਹਿੰਮਤ ਕਰਕੇ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਾਂਗੇ, ਆਪਣੇ guru ਦੀ ਆਗਿਆ ਲੈ ਕੇ ਕੰਮ ਦੀ ਸ਼ੁਰੂਆਤ ਕਰਾਂਗੇ, ਤਾਂ ਗੁਰੂ ਸਾਹਿਬ ਜੀ ਨੇ ਅੱਗੇ ਅੱਗੇ ਆਪਾਂ ਨੂੰ ਰਾਹ ਆਪਣੇ ਆਪ ਦਿਖਾਈ ਜਾਣੇ ਆ। ਬਸ ਹਿੰਮਤ ਨਹੀਂ ਹਾਰਨੀ, ਕਦੇ ਵੀ ਕਿਸੇ ਦੀ ਦਿੱਤੀ ਹੋਈ ਮਾੜੀ ਮੱਤ ਦੇ ਮਗਰ ਨਹੀਂ ਲੱਗਣਾ। ਗੁਰਸਿੱਖ ਨੇ ਸਲਾਹ ਲੈਣੀ ਆ ਆਪਣੇ guru ਤੋਂ, ਅਤੇ guru ਦੀ ਸਲਾਹ ਕਿੰਝ ਆਪਾਂ ਲਵਾਂਗੇ? ਗੁਰਬਾਣੀ ਦਾ ਪਾਠ ਕਰਕੇ, guru ਦਾ ਉਪਦੇਸ਼ ਸੁਣ ਕੇ, ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਭ।